ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਵਿਸ਼ੇ ਵਿੱਚ ਅਸੀਂ ਜੋ ਨਿੱਤਨੇਮ ਦੀ ਸੰਧਿਆ ਵੇਲੇ ਦੀ ਬਾਣੀ ਸੋਦਰ, ਉਸ ਬਾਣੀ ਦੇ ਜੋ ਸ਼ਬਦ ਨੇ ਉਹਨਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ ਉਸ ਬਾਰੇ ਜਾਣਕਾਰੀ ਲਵਾਂਗੇ, ਕਿਉਂਕਿ ਸੋਦਰ ਦੀ ਬਾਣੀ ਨੂੰ ਉਚਾਰਨ ਕਰਨ ਲੱਗੇ ਵੀ ਬਹੁਤ ਸਾਰੀਆਂ ਸੰਗਤਾਂ ਜਿਨ੍ਹਾਂ ਨੇ ਗੁਰਬਾਣੀ ਦੀ ਸੰਥਿਆ ਨਹੀਂ ਲਈ, ਜਿਨ੍ਹਾਂ ਨੂੰ ਮੁਹਾਰਨੀ ਦੀਆਂ ਬਾਰਾਂ ਮਾਤਰਾਵਾਂ ਦਾ ਉਚਾਰਨ ਦਾ ਗਿਆਨ ਨਹੀਂ ਹੈ, ਉਹ ਵੀ ਬਹੁਤ ਹੀ ਗਲਤ ਉਚਾਰਨ ਕਰਦੀਆਂ ਨੇ। ਤੇ ਆਓ ਰਹਿਰਾਸ ਸਾਹਿਬ ਦੀ ਜੋ ਬਾਣੀ ਹੈ ਉਸ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ ਉਸ ਬਾਰੇ ਜਾਣਕਾਰੀ ਲਈਏ। ਜਿਵੇਂ ਰਹਿਰਾਸ ਸਾਹਿਬ ਦੇ ਵਿੱਚ ਆਉਂਦਾ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ, ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾ ਪਿੱਠ ਦੇ। ਇੱਥੇ ਐੜਾ ਮੁਕਤਾ ਏ, ਹਾਹੇ ਨੂੰ ਟਿੱਪੀ ਲੱਗੀ ਹੋਈ ਹੈ, ਅਹੰਕਾਰੀਆਂ। ਕਈ ਇਸ ਦਾ ਉਚਾਰਨ ਕਿਵੇਂ ਕਰਦੇ ਨੇ ਪਹਿਲਾਂ ਉਹ ਦੱਸਾਂਗੇ ਆਪ ਜੀ ਨੂੰ। ਕਈ ਇਸ ਦਾ ਉਚਾਰਨ ਹੰਕਾਰੀਆਂ ਕਰ ਦਿੰਦੇ ਨੇ, ਹੰਕਾਰੀਆਂ। ਸੋ ਹੰਕਾਰੀਆਂ ਉਚਾਰਨ ਗਲਤ ਹੈ, ਹਾਹੇ ਨਾਲ ਨਹੀਂ ਉਚਾਰਨ ਕਰਨਾ, ਹੰਕਾਰੀਆਂ ਨਹੀਂ ਬੋਲਣਾ। ਇੱਥੇ ਐੜਾ ਮੁਕਤਾ ਲੱਗਿਆ ਹੋਇਆ ਹੈ, ਐੜਾ ਮੁਕਤਾ ਉਚਾਰਨ ਕਰਕੇ ਐੜਾ ਮੁਕਤਾ ਅ, ਸੋ ਇਸ ਦਾ ਉਚਾਰਨ ਕਰਨਾ ਹੈ ਅਹੰਕਾਰੀਆਂ। ਐੜਾ ਮੁਕਤਾ ਹਾਹੇ ਨੂੰ ਟਿੱਪੀ, ਅਹੰਕਾਰੀਆਂ। ਐੜਾ ਮੁਕਤਾ ਹਾਹੇ ਨੂੰ ਟਿੱਪੀ, ਹੰ ਅਹੰ, ਕੱਕੇ ਨੂੰ ਕੰਨਾ ਕਾ, ਰਾਰੇ ਨੂੰ ਬਿਹਾਰੀ ਰੀ, ਐੜੇ ਨੂੰ ਕੰਨਾ ਆ, ਅਹੰਕਾਰੀਆ। ਸੋ ਇਸ ਦਾ ਉਚਾਰਨ ਜਿਵੇਂ ਗੁਰਬਾਣੀ ਦੇ ਵਿੱਚ ਲਿਖਿਆ ਹੈ ਉਵੇਂ ਹੀ ਕਰਨਾ ਹੈ। ਐੜਾ ਮੁਕਤਾ ਅ, ਹਾਹੇ ਨੂੰ ਟਿੱਪੀ, ਹੰ, ਕੱਕੇ ਨੂੰ ਕੰਨਾ ਕਾ, ਰਾਰੇ ਨੂੰ ਬਿਹਾਰੀ ਰੀ, ਐੜੇ ਨੂੰ ਕੰਨਾ ਆ, ਅਹੰਕਾਰੀਆ। ਇਹ ਬਿਲਕੁਲ ਸਹੀ ਉਚਾਰਨ ਹੈ। ਅਹੰਕਾਰੀਆ ਹੀ ਉਚਾਰਨ ਕਰਨਾ, ਨਾ ਕਿ ਹੰਕਾਰੀਆ। ਹੰਕਾਰੀਆ ਗਲਤ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ, ਇਹ ਜੋ ਸ਼ਬਦ ਇੱਕ ਵਾਰ ਫਿਰ ਸੰਗਤਾਂ ਨੂੰ ਦੱਸ ਦਈਏ, ਐੜਾ ਮੁਕਤਾ ਹੈ, ਐੜਾ ਮੁਕਤਾ ਅ, ਹਾਹੇ ਨੂੰ ਟਿੱਪੀ ਹੰ, ਅਹੰ, ਕੱਕੇ ਨੂੰ ਕੰਨਾ ਕਾ, ਰਾਰੇ ਨੂੰ ਬਿਹਾਰੀ ਰੀ, ਐੜੇ ਨੂੰ ਕੰਨਾ ਆ, ਅਹੰਕਾਰੀਆ। ਸੋ ਹਾਹੇ ਨਾਲ ਇਸ ਦਾ ਉਚਾਰਨ ਨਹੀਂ ਕਰਨਾ, ਕਈ ਐੜਾ ਨਹੀਂ ਉਚਾਰਨ ਕਰਦੇ। ਸੋ ਅਗਰ ਅਸੀਂ ਹੰਕਾਰੀਆਂ ਬੋਲਾਂਗੇ ਤਾਂ ਗਲਤ ਉਚਾਰਨ ਹੋਵੇਗਾ, ਐੜੇ ਦੇ ਨਾਲ ਹੀ ਇਸ ਦਾ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਐੜੇ ਨੂੰ ਕੰਨਾ ਐ, ਸੱਸੇ ਨੂੰ ਕੰਨਾ ਸਾ, ਐਸਾ। ਸੋ ਇਸ ਦਾ ਵੀ ਉਚਾਰਨ ਕਿਵੇਂ ਕਰ ਦਿੰਦੇ ਨੇ, ਬਿਨਾਂ ਮੁਹਾਰਨੀ ਸਿੱਖੇ ਕਈ ਇਸ ਦਾ ਉਚਾਰਨ ਈੜੀ ਲਾਵਾਂ ਏ, ਸੱਸੇ ਨੂੰ ਕੰਨਾ ਸਾ, ਏਸਾ, ਏਸਾ ਬੋਲ ਦਿੰਦੇ ਨੇ। ਸੋ ਐਸਾ ਬਿਲਕੁਲ ਹੀ ਗਲਤ ਉਚਾਰਨ ਹੈ। ਇਸ ਦਾ ਉਚਾਰਨ ਹਮੇਸ਼ਾ ਐਸਾ ਹੀ ਕਰਨਾ ਹੈ। ਐੜੇ ਨੂੰ ਦੁਲਾਵਾਂ ਐ, ਸੱਸੇ ਨੂੰ ਕੰਨਾ ਸਾ, ਐਸਾ। ਸੋ ਸੱਸੇ ਨੂੰ ਕੰਨਾ ਐੜੇ, ਸੋ ਐੜੇ ਨੂੰ ਦੁਲਾਵਾਂ, ਸੱਸੇ ਨੂੰ ਕੰਨਾ ਐਸਾ ਕਰਨਾ, ਨਾ ਕਿ ਈੜੀ ਨੂੰ ਲਾਵਾਂ, ਸੱਸੇ ਨੂੰ ਕੰਨਾ ਏਸਾ। ਏਸਾ ਗਲਤ ਉਚਾਰਨ ਹੈ। ਸੋ ਜੋ ਲਾਲ ਮਾਰਕਰ ਦੇ ਨਾਲ ਲਿਖਿਆ ਗਿਆ ਹੈ, ਇਹ ਗਲਤ ਉਚਾਰਨ ਹੈ। ਸੋ ਅਗਲਾ ਜੋ ਸ਼ਬਦ ਹੈ, ਭੱਬਾ ਰਾਰਾ ਭਰ, ਪੱਪੇ ਨੂੰ ਦਲੈਂਕੜ ਪੂਰਾਰਾ, ਭਰ ਪੂਰ। ਭੱਬਾ ਰਾਰਾ ਭਰ, ਪੱਪੇ ਨੂੰ ਦਲੈਂਕੜ ਪੂਰਾਰਾ ਪੂਰ, ਭਰ ਪੂਰ। ਤੇ ਕਈ ਇਸ ਦਾ ਉਚਾਰਨ ਕਿਵੇਂ ਕਰ ਦਿੰਦੇ ਨੇ? ਭਰ ਪੂਰ, ਪੂਰ ਹੀ ਕਰ ਦਿੰਦੇ ਨੇ, ਭਰ ਪੂਰ, ਜੋ ਕਿ ਗਲਤ ਉਚਾਰਨ। ਇੱਥੇ ਪੱਪਾ ਲੱਗਿਆ ਹੈ, ਪਰ ਭਰ ਪੂਰ, ਪੱਪੇ ਨੂੰ ਦਲੈਂਕੜ ਦੇ ਨਾਲ ਹੀ ਉਚਾਰਨ ਕਰਨਾ, ਪੂਰ, ਨਾ ਕਿ ਭੂਰ। ਭਰ ਭੂਰ ਉਚਾਰਨ ਕਰਾਂਗੇ, ਗਲਤ ਉਚਾਰਨ ਹੈ। ਭਰ ਪੂਰ, ਪੱਪੇ ਨੂੰ ਦਲੈਂਕੜ ਪੂਰ ਆਰਾ ਪੂਰ। ਸੋ ਇਸ ਦਾ ਉਚਾਰਨ ਭੱਬਾ ਰਾਰਾ ਭਰ, ਪੱਪੇ ਨੂੰ ਦਲੈਂਕੜ ਪੂਰਾਰਾ ਪੂਰ, ਭਰ ਪੂਰ ਹੀ ਉਚਾਰਨ ਕਰਨਾ ਹੈ, ਨਾ ਕਿ ਭਰ ਭੂਰ। ਭੱਬੇ ਨਾਲ ਕਰਾਂਗੇ ਤਾਂ ਗਲਤ ਉਚਾਰਨ ਹੈ। ਜ਼ਿਆਦਾਤਰ ਸੰਗਤਾਂ ਭਰ ਪੂਰ ਨਹੀਂ ਕਰਦੇ ਆ, ਭਰ ਭੂਰ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਅਗਲਾ ਜੋ ਸ਼ਬਦ ਹੈ, ਕੱਕਾ ਮੁਕਤਾ ਹਾਹੇ ਨੂੰ ਬਿਹਾਰੀ ਹੀ ਕਹੀ, ਐੜਾ ਮੁਕਤਾ ਅ, ਹਾਹੇ ਨੂੰ ਸਿਹਾਰੀ ਹੈ ਕਹੇ, ਕਹੀ ਕਹੀ ਹੈ। ਸੋ ਇਸ ਦਾ ਉਚਾਰਨ ਕਹੀ ਹੈ ਕਰਨਾ ਹੈ। ਤੇ ਕਈ ਸੰਗਤਾਂ ਇਸ ਦਾ ਉਚਾਰਨ ਕਰ ਦਿੰਦੀਆਂ ਨੇ ਕਹੀਏ ਕਹੀਏ।
ਕਈ ਇਸ ਦਾ ਉਚਾਰਨ ਕਹੀਏ ਕਰ ਦਿੰਦੇ ਨੇ, ਜੋ ਕਿ ਬਿਲਕੁਲ ਹੀ ਗਲਤ ਉਚਾਰਨ ਹੈ। ਕਹੀਏ ਉਚਾਰਨ ਨਹੀਂ ਕਰਨਾ। ਇਹਦਾ ਉਚਾਰਨ ਕਿਵੇਂ ਕਰਨਾ ਹੈ? ਕੱਕਾ ਮੁਕਤਾ ਕ, ਹਾਹੇ ਨੂੰ ਬਿਹਾਰੀ ਹੀ, ਕਹੀ ਅਹੇ, ਕਹੀ ਅਹੇ। ਅੱਗੇ ਦੋਨੇ ਇਹ ਮੁਕਤਾ ਅੱਖਰ ਹੈ, ਇਹ ਵੀ ਘੱਟ ਬੋਲਿਆ ਜਾਂਦਾ। ਅੱਗੇ ਸਿਹਾਰੀ ਹੈ, ਇਹ ਵੀ ਲਘੂ ਮਾਤਰਾ ਹੈ, ਇਹ ਵੀ ਘੱਟ ਬੋਲੀ ਜਾਂਦੀ ਹੈ। ਸੋ ਇਸ ਦਾ ਉਚਾਰਨ ਕਰਨਾ ਹੈ ਕਹੀ ਇਹ। ਸੋ ਇਸ ਨੂੰ ਕਹੀ ਇਹ ਬੋਲਣਾ ਹੈ, ਨਾ ਕਿ ਕਹੀਏ। ਕਹੀਏ ਗਲਤ ਉਚਾਰਨ ਹੋਵੇਗਾ। ਸੋ ਜਿਨ੍ਹਾਂ ਨੇ ਮੁਹਾਰਨੀ ਸਿੱਖੀ ਹੁੰਦੀ ਹੈ, ਉਹ ਤਾਂ ਇਸ ਦਾ ਸ਼ੁੱਧ ਉਚਾਰਨ ਕਰਦੇ ਨੇ। ਜਿਨ੍ਹਾਂ ਨੇ ਮੁਹਾਰਨੀ ਅਤੇ ਸੰਥਿਆ ਨਹੀਂ ਲਈ ਹੁੰਦੀ, ਉਹ ਫਿਰ ਇਸ ਦਾ ਉਚਾਰਨ ਕਹੀਏ ਬੋਲ ਦਿੰਦੇ ਨੇ, ਜੋ ਕਿ ਗਲਤ ਉਚਾਰਨ ਹੈ। ਐੜਾ ਮੁਕਤਾ ਹਾਹੇ ਨੂੰ ਸਿਹਾਰੀ, ਪੂਰਾ ਬੋਲਣਾ ਹੈ ਅਹੇ, ਕਹੀ ਇਹ। ਸੋ ਅਗਲਾ ਜੋ ਸ਼ਬਦ ਹੈ, ਬੱਬੇ ਨੂੰ ਦੁਲਾਮਾ ਬੈ, ਸੱਸੇ ਨੂੰ ਟਿੱਪੀ ਸੰ, ਤੱਤਾ ਰਾਰਾ, ਬੈ ਸੰਤਰ। ਸੋ ਬੱਬੇ ਨੂੰ ਦੁਲਾਮਾ ਬੈ, ਸੱਸੇ ਨੂੰ ਟਿੱਪੀ ਸੰ, ਤੱਤਾ ਰਾਰਾ, ਬੈ ਸੰਤਰ। ਸੋ ਇਸ ਦਾ ਵੀ ਉਚਾਰਨ ਕਈ ਕਰ ਦਿੰਦੇ ਨੇ ਬੇਸੰਤਰ। ਉਹ ਦੁਲਾਵਾਂ ਦੀ ਜਗ੍ਹਾ ਲਾਵਾਂ ਲਗਾ ਦਿੰਦੇ ਨੇ ਤੇ ਉਚਾਰਨ ਕਰ ਦਿੰਦੇ ਨੇ ਬੇਸੰਤਰ, ਜੋ ਕਿ ਬਿਲਕੁਲ ਹੀ ਗਲਤ ਉਚਾਰਨ ਹੈ। ਬੇਸੰਤਰ ਉਚਾਰਨ ਨਹੀਂ ਕਰਨਾ। ਬੱਬੇ ਨੂੰ ਦੁਲਾਮਾ ਬੈ, ਸੱਸੇ ਨੂੰ ਟਿੱਪੀ ਸੰ, ਤੱਤਾ ਰਾਰਾ, ਬੈਸੰਤਰ ਹੀ ਉਚਾਰਨ ਕਰਨਾ ਹੈ। ਇਸ ਨੂੰ ਦੁਲਾਵਾਂ ਦੇ ਨਾਲ ਹੀ, ਬੱਬੇ ਨੂੰ ਦੁਲਾਮਾ ਬੈ, ਸੱਸੇ ਨੂੰ ਟਿੱਪੀ ਸੰ, ਤੱਤਾ ਰਾਰਾ ਤਰ, ਬੈ ਸੰਤਰ ਹੀ ਉਚਾਰਨ ਕਰਨਾ, ਭਰ ਕੇ ਬੋਲਣਾ। ਬੱਬੇ ਨੂੰ ਦੁਲਾਮਾ ਬੈ, ਨਾ ਕਿ ਬੱਬੇ ਨੂੰ ਲਾਮਾ ਬੇ ਦੇ ਨਾਲ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਪੱਪਾ ਮੁਕਤਾ ਪ, ਈੜੀ ਨੂੰ ਸਿਹਾਰੀ ਏ, ਐੜੇ ਨੂੰ ਕੰਨਾ ਆ, ਲੱਲੇ ਨੂੰ ਲਾਵਾਂ ਲੇ, ਪਿਆਲੇ। ਸੋ ਇਸ ਦਾ ਵੀ ਬਹੁਤ ਹੀ ਗਲਤ ਉਚਾਰਨ ਕਰਦੀਆਂ ਨੇ ਸੰਗਤਾਂ। ਸੋ ਇੱਕ ਵਾਰ ਫਿਰ ਦੱਸ ਦਈਏ, ਪੱਪਾ ਮੁਕਤਾ ਪ, ਈੜੀ ਨੂੰ ਸਿਹਾਰੀ ਏ, ਪਈ ਆਲੇ, ਇਸ ਦਾ ਉਚਾਰਨ ਕਰਨਾ ਹੈ। ਪੱਪਾ ਮੁਕਤਾ ਪ, ਈੜੀ ਨੂੰ ਸਿਹਾਰੀ ਏ, ਪਈ ਆਲੇ, ਐੜੇ ਨੂੰ ਕੰਨਾ ਆ, ਲੱਲੇ ਨੂੰ ਲਾਵਾਂ ਲੇ। ਪਰ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਪੱਪੇ ਨੂੰ ਉਹ ਸਿਹਾਰੀ ਲਗਾ ਦਿੰਦੀਆਂ ਨੇ, ਐੜੇ ਨੂੰ ਕੰਨਾ, ਲੱਲੇ ਨੂੰ ਲਾਵਾਂ। ਸੰਗਤਾਂ ਉਚਾਰਨ ਕਰਦੀਆਂ ਨੇ ਪੱਪੇ ਨੂੰ ਸਿਹਾਰੀ ਪੇ, ਐੜੇ ਨੂੰ ਕੰਨਾ ਆ, ਲੱਲੇ ਨੂੰ ਲਾਵਾਂ ਲੇ, ਜੋ ਕਿ ਬਿਲਕੁਲ ਹੀ ਗਲਤ ਉਚਾਰਨ ਹੈ। ਪਿਆਲੇ ਉਚਾਰਨ ਨਹੀਂ ਕਰਨਾ ਹੈ। ਪੱਪੇ ਨੂੰ ਸਿਹਾਰੀ ਪੇ, ਐੜੇ ਨੂੰ ਕੰਨਾ ਆ, ਲੱਲੇ ਨੂੰ ਲਾਵਾਂ ਲੇ, ਪਿਆਲੇ ਗਲਤ ਉਚਾਰਨ ਹੋ ਗਿਆ, ਪਿਆਲੇ ਨਹੀਂ ਕਰਨਾ। ਇੱਥੇ ਪੱਪਾ ਮੁਕਤਾ ਹੀ ਹੈ, ਪੱਪਾ ਮੁਕਤਾ ਪ, ਈੜੀ ਨੂੰ ਸਿਹਾਰੀ ਏ, ਪਏ ਆਲੇ, ਪਏ ਆਲੇ। ਸੋ ਏਦਾਂ ਉਚਾਰਨ ਕਰਨਾ ਹੈ। ਇੱਥੇ ਸੰਗਤਾਂ ਨੂੰ ਦੱਸ ਦਈਏ, ਇਹ ਤਾਂ ਅੱਡ ਅੱਡ ਲਿਖੇ ਨੇ ਤਾਂ ਕਿ ਆਪ ਜੀ ਨੂੰ ਸਮਝ ਲੱਗ ਸਕੇ ਕਿ ਪਏ ਆਲੇ ਉਚਾਰਨ ਕਰਨਾ ਹੈ, ਪਏ ਆਲੇ, ਨਾ ਕਿ ਪੱਪੇ ਨੂੰ ਸਿਹਾਰੀ ਪਿਆਲੇ, ਪਿਆਲੇ ਉਚਾਰਨ ਨਹੀਂ ਕਰਨਾ। ਪੱਪਾ ਮੁਕਤਾ ਈੜੀ ਨੂੰ ਸਿਹਾਰੀ ਪਏ ਆਲੇ ਉਚਾਰਨ ਕਰਨਾ ਹੈ। ਕਈ ਇਸ ਨੂੰ ਪਿਆਲੇ ਉਚਾਰਨ ਕਰ ਦਿੰਦੇ ਨੇ, ਪਿਆਲੇ ਪੱਪੇ ਨੂੰ ਸਿਹਾਰੀ ਲਗਾ ਦਿੰਦੇ ਨੇ। ਸੋ ਇਸ ਦਾ ਉਚਾਰਨ ਪੱਪਾ ਮੁਕਤਾ ਇਹ ਵੀ ਘੱਟ ਬੋਲਿਆ ਜਾਂਦਾ ਹੈ ਤੇ ਈੜੀ ਨੂੰ ਸਿਹਾਰੀ ਇਹ ਵੀ ਘੱਟ ਬੋਲੀ ਜਾਂਦੀ ਮਾਤਰਾ, ਭਾਵ ਕਿ ਦੋਨੇ ਲਘੂ ਨੇ ਤੇ ਅੱਗੇ ਦੋਨੇ ਦੀਰਘ ਨੇ। ਐੜੇ ਨੂੰ ਕੰਨਾ ਆ, ਲੱਲੇ ਨੂੰ ਲਾਵਾਂ ਲੇ। ਸੋ ਇਸ ਦਾ ਉਚਾਰਨ ਕਰਨਾ ਹੈ ਪਿਆਲੇ, ਪਿਆਲੇ, ਨਾ ਕਿ ਪਿਆਲੇ। ਪਿਆਲੇ ਉਚਾਰਨ ਕਰਾਂਗੇ, ਗਲਤ ਉਚਾਰਨ ਹੈ। ਇਹ ਬਿਲਕੁਲ ਹੀ ਸਹੀ ਉਚਾਰਨ ਹੈ। ਇੱਥੇ ਇੱਕ ਵਾਰ ਸੰਗਤਾਂ ਨੂੰ ਫਿਰ ਦੱਸ ਦਈਏ, ਇਸ ਨੂੰ ਅੱਡ ਅੱਡ ਤਾਂ ਲਿਖਿਆ ਹੈ ਤਾਂ ਕਿ ਆਪ ਜੀ ਨੂੰ ਸਹੀ ਸਮਝ ਲੱਗ ਸਕੇ ਕਿ ਇਸ ਦਾ ਉਚਾਰਨ ਕਿਵੇਂ ਕਰਨਾ ਹੈ। ਸੋ ਅਗਲਾ ਸ਼ਬਦ ਹੈ, ਇਹ ਸ਼ਬਦ ਜਦੋਂ ਅਸੀਂ ਮੂਲ ਮੰਤਰ ਉਚਾਰਨ ਕਰਦੇ ਹਾਂ ਉਸ ਦੇ ਵਿੱਚ ਵੀ ਆਉਂਦਾ ਹੈ, ਪਰ ਇਸ ਨੂੰ ਵੀ ਇਹ ਉਚਾਰਨ ਕਿਵੇਂ ਕਰਨਾ ਹੈ। ਹਾਹੇ ਨੂੰ ਦੁਲਾਵਾਂ ਹੈ, ਭਰ ਕੇ ਬੋਲਣਾ ਹੈ, ਭੱਬੇ ਨੂੰ ਬਿਹਾਰੀ ਭੀ, ਹੈ ਭੀ। ਫਿਰ ਇੱਕ ਵਾਰ ਸੰਗਤਾਂ ਨੂੰ ਦੱਸ ਦਈਏ, ਹਾਹੇ ਨੂੰ ਦੁਲਾਵਾਂ ਹੈ, ਭੱਬੇ ਨੂੰ ਬਿਹਾਰੀ ਭੀ, ਹੈ ਭੀ। ਪਰ ਸੰਗਤਾਂ ਇਸ ਦਾ ਉਚਾਰਨ ਕਿਵੇਂ ਕਰ ਦਿੰਦੀਆਂ ਨੇ? ਇੱਥੇ ਹਾਹੇ ਨੂੰ ਤਾਂ ਦੁਲਾਵਾਂ ਸਹੀ ਲਗਾ ਦਿੰਦੀਆਂ ਨੇ, ਪਰ ਸੰਗਤਾਂ ਉਚਾਰਨ ਕਿਵੇਂ ਕਰਦੀਆਂ ਨੇ? ਹੈ ਵੀ। ਸੰਗਤਾਂ ਹੈਪੀ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਹੈਪੀ ਉਚਾਰਨ ਨਹੀਂ ਕਰਨਾ। ਸੰਗਤਾਂ ਭੱਬੇ ਨੂੰ ਬਿਹਾਰੀ ਦੀ ਜਗ੍ਹਾ ਪੱਪੇ ਨੂੰ ਬਿਹਾਰੀ ਲਗਾ ਦਿੰਦੀਆਂ ਨੇ, ਹੈਪੀ ਕਰ ਦਿੰਦੀਆਂ ਨੇ। ਹੈਪੀ ਆਮ ਕਈਆਂ ਦਾ ਨਾਮ ਵੀ ਹੁੰਦਾ ਹੈ, ਛੋਟਾ ਨਾਮ ਰੱਖਿਆ ਹੁੰਦਾ ਹੈ ਹੈਪੀ, ਪਰ ਗੁਰਬਾਣੀ ਅਨੁਸਾਰ ਕਿਸੇ ਦਾ ਵੀ ਜੋ ਗੁਰਸਿੱਖ ਹੈ, ਜਿਸ ਨੇ ਖੰਡੇ ਬਾਟੇ ਦਾ ਦਾਤ ਛਕੀ ਹੈ, ਅੰਮ੍ਰਿਤਧਾਰੀ ਗੁਰਸਿੱਖ ਦਾ ਪੂਰਾ ਹੀ ਨਾਮ ਲੈਣਾ ਹੈ। ਕਿਸੇ ਨੇ ਵੀ ਗੁਰਸਿੱਖ ਦਾ ਅੱਧਾ ਨਾਮ ਲੈ ਕੇ ਉਸ ਨੂੰ ਨਹੀਂ ਬੁਲਾਉਣਾ। ਇਹ ਸਾਡੇ ਰਹਿਤਨਾਮਿਆਂ ਦੇ ਵਿੱਚ ਵੀ ਲਿਖਿਆ ਹੋਇਆ ਹੈ। ਸੋ ਇੱਥੇ ਸੰਗਤਾਂ ਨੂੰ ਦੱਸ ਦਈਏ, ਕਈ ਆਪਣਾ ਛੋਟਾ ਨਾਮ ਹੈਪੀ ਰੱਖ ਲੈਂਦੇ ਨੇ। ਸੋ ਇੱਥੇ ਗੁਰਬਾਣੀ ਦੇ ਵਿੱਚ ਵੀ ਸੰਗਤਾਂ ਹੈਪੀ ਹੀ ਬੋਲੀ ਜਾਂਦੀਆਂ ਨੇ, ਹੈਪੀ। ਪਰ ਇੱਥੇ ਗੁਰਬਾਣੀ ਦੇ ਵਿੱਚ ਕੀ ਲਿਖਿਆ ਹੈ? ਹਾਹੇ ਨੂੰ ਦੁਲਾਵਾਂ ਹੈ, ਭੱਬੇ ਨੂੰ ਬਿਹਾਰੀ ਭੀ, ਹੈ ਭੀ, ਭਰ ਕੇ ਬੋਲਣਾ ਹੈ, ਹੈ ਭੀ ਹੀ ਬੋਲਣਾ ਹੈ, ਹੈ ਭੀ ਹੀ ਬੋਲਣਾ ਹੈ। ਹਾਹੇ ਨੂੰ ਦੁਲਾਵਾਂ ਹੈ, ਭੱਬੇ ਨੂੰ ਬਿਹਾਰੀ ਭੀ, ਹੈ ਭੀ ਬੋਲਣਾ ਹੈ, ਨਾ ਕਿ ਹੈਪੀ ਬੋਲਣਾ ਹੈ। ਅੱਗੇ ਅਗਲਾ ਜੋ ਸ਼ਬਦ ਹੈ, ਕੱਕੇ ਨੂੰ ਸਿਹਾਰੀ ਕੇ, ਨੰਨੇ ਨੂੰ ਦੁਲਾਵਾਂ ਨੈ, ਕਿਨੈ, ਕਿਨੈ ਬੋਲਣਾ ਹੈ, ਕਿਨੈ। ਤੇ ਕਈ ਸੰਗਤਾਂ ਇਸ ਨੂੰ ਉਚਾਰਨ ਕਿਵੇਂ ਕਰਦੀਆਂ ਨੇ? ਕਈ ਸੰਗਤਾਂ ਇਸ ਦਾ ਉਚਾਰਨ ਕਰਦੀਆਂ ਨੇ ਕੀ ਨੇ। ਇੱਕ ਵਾਰ ਫਿਰ ਤੋਂ ਸੰਗਤਾਂ ਨੂੰ ਦੱਸ ਦਈਏ, ਕੱਕੇ ਨੂੰ ਸਿਹਾਰੀ ਕੇ, ਨੰਨੇ ਨੂੰ ਦੁਲਾਵਾ ਨੈ, ਕਿਨੈ ਉਚਾਰਨ ਕਰਨਾ ਹੈ, ਕਿਨੈ। ਪਰ ਸੰਗਤਾਂ ਉਚਾਰਨ ਕਿਵੇਂ ਕਰਦੀਆਂ ਨੇ? ਕੀਨੇ, ਕੀਨੇ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਬਿਲਕੁਲ ਹੀ ਗਲਤ ਉਚਾਰਨ ਹੈ। ਕੀਨੇ ਉਚਾਰਨ ਨਹੀਂ ਕਰਨਾ। ਸੰਗਤਾਂ ਕੱਕੇ ਨੂੰ ਬਿਹਾਰੀ ਕੀ, ਨੰਨੇ ਨੂੰ ਲਾ ਨੇ ਉਚਾਰਨ ਕਰ ਦਿੰਦੀਆਂ ਨੇ। ਕੀਨੇ ਉਚਾਰਨ ਨਹੀਂ ਕਰਨਾ, ਕਿੰਨਾ ਉਚਾਰਨ ਕਰਨਾ। ਨੰਨੇ ਨੂੰ ਦੁਲਾਵਾ ਨਾ, ਕਿੰਨਾ। ਕੱਕੇ ਨੂੰ ਸਿਹਾਰੀ ਪੂਰੀ ਬੋਲਣੀ ਹੈ, ਕਿੰਨਾ ਉਚਾਰਨ ਕਰਨਾ, ਨਾ ਕਿ ਕੀਨੇ ਉਚਾਰਨ ਕਰਨਾ ਹੈ। ਸੋ ਇਸ ਦਾ ਸ਼ੁੱਧ ਉਚਾਰਨ ਕਿਨੈ ਹੀ ਬੋਲਿਆ ਜਾਵੇਗਾ। ਸੋ ਅਗਲਾ ਜੋ ਸ਼ਬਦ ਹੈ, ਭੱਬੇ ਨੂੰ ਦਲੈਂਕੜ ਭੂ, ਖੱਖੇ ਨੂੰ ਦਲਾਵਾਂ ਖੈ, ਭੱਬੇ ਨੂੰ ਦਲੈਂਕੜ ਭੂ, ਖੱਖੇ ਨੂੰ ਦਲਾਵਾਂ ਖੈ, ਭੂਖੈ, ਉਤ ਭੂਖੈ ਖਾਏ ਚੱਲੀ ਹੈ ਦੂਖ। ਸੋ ਜੋ ਭੱਬੇ ਨੂੰ ਦਲੈਂਕੜ ਲੱਗੀ ਹੈ ਤੇ ਖੱਖੇ ਨੂੰ ਦਲਾਵਾਂ, ਸੰਗਤਾਂ ਜਿਨ੍ਹਾਂ ਨੇ ਮੁਹਾਰਨੀ ਨਹੀਂ ਸਿੱਖੀ ਹੁੰਦੀ, ਉਹ ਇਸ ਦਾ ਉਚਾਰਨ ਕਿਵੇਂ ਕਰ ਦਿੰਦੀਆਂ ਨੇ? ਜਿਵੇਂ ਆਪਾਂ ਆਮ ਬੋਲੀ ਵਿੱਚ ਬੋਲਦੇ ਨੇ ਵੀ ਭੁੱਖੇ, ਜਿਵੇਂ ਆਪਾਂ ਆਮ ਬੋਲੀ ਵਿੱਚ ਬੋਲਦੇ ਨੇ ਭੁੱਖੇ, ਐਦਾਂ ਹੀ ਉਚਾਰਨ ਕਰ ਦਿੰਦੀਆਂ ਨੇ। ਦੁਲੈਂਕੜ ਦੀ ਜਗ੍ਹਾ ਔਂਕੜ ਲਗਾ ਦਿੰਦੀਆਂ ਨੇ, ਦੁਲਾਵਾਂ ਦੀ ਜਗ੍ਹਾ ਲਾਵਾਂ ਲਗਾ ਦਿੰਦੀਆਂ ਨੇ, ਭੁੱਖੇ ਉਚਾਰਨ ਕਰ ਦਿੰਦੀਆਂ ਨੇ। ਜਦ ਕਿ ਇਸ ਦਾ ਉਚਾਰਨ ਕਰਨਾ ਹੈ ਭੂਖੈ, ਭੂਖੈ ਭਰ ਕੇ ਬੋਲਣਾ ਹੈ। ਸੋ ਇਹ ਵੀ ਇਸ ਦਾ ਗਲਤ ਉਚਾਰਨ ਹੈ। ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਜਿਵੇਂ ਗੁਰਬਾਣੀ ਦੇ ਵਿੱਚ ਲਿਖਿਆ ਹੈ ਐਦਾਂ ਹੀ ਭਰ ਕੇ ਬੋਲਣਾ ਹੈ। ਭੂਖੈ ਬਿਲਕੁਲ ਸ਼ੁੱਧ ਉਚਾਰਨ ਹੋਵੇਗਾ, ਭੁੱਖੇ ਉਚਾਰਨ ਨਹੀਂ ਕਰਨਾ। ਭੁੱਖੇ ਅਸੀਂ ਜਿਵੇਂ ਆਮ ਪੰਜਾਬੀ ਦੇ ਵਿੱਚ ਬੋਲਦੇ ਹਾਂ ਵੀ ਭੁੱਖੇ, ਅਸੀਂ ਉਸੇ ਤਰ੍ਹਾਂ ਹੀ ਗੁਰਬਾਣੀ ਨੂੰ ਵੀ ਬੋਲੀ ਜਾਂਦੇ ਹਾਂ। ਜਿਵੇਂ ਅਸੀਂ ਆਮ ਪੰਜਾਬੀ ਦੇ ਵਿੱਚ ਬੋਲਦੇ ਹਾਂ ਹਥਿਆਰ, ਤੇ ਜਪਜੀ ਸਾਹਿਬ ਦੇ ਵਿੱਚ ਵੀ ਹਥਿਆਰ ਹੀ ਬੋਲੀ ਜਾਂਦੇ ਨੇ, ਜਦ ਕਿ ਜਪਜੀ ਸਾਹਿਬ ਦੇ ਵਿੱਚ ਹਥਿਆਰ ਲਿਖਿਆ ਹੋਇਆ ਹੈ। ਅਸੀਂ ਆਮ ਪੰਜਾਬੀ ਦੇ ਵਿੱਚ ਦਰਿਆ ਬੋਲਦੇ ਨੇ, ਪਰ ਗੁਰਬਾਣੀ ਦੇ ਵਿੱਚ ਦਰਿਆਓ ਲਿਖਿਆ ਹੈ, ਦਰਿਆਓ ਰਾਰੇ ਨੂੰ ਬਿਹਾਰੀ। ਸੋ ਬਿਨਾਂ ਸੰਥਿਆ ਮੁਹਾਰਨੀ ਤੋਂ ਗੁਰਬਾਣੀ ਜਿੰਨੀਆਂ ਵੀ ਸੰਗਤਾਂ ਪੜ੍ਹਦੀਆਂ ਨੇ ਉਹ ਬਿਲਕੁਲ ਹੀ ਗਲਤ ਪੜ੍ਹਦੀਆਂ ਨੇ। ਸੋ ਇਸ ਕਰਕੇ ਗੁਰਬਾਣੀ ਦੀ ਸੰਥਿਆ ਲੈਣੀ ਹਰ ਇੱਕ ਲਈ ਬਹੁਤ ਹੀ ਜ਼ਰੂਰੀ ਹੈ, ਤਾਂ ਹੀ ਅਸੀਂ ਗੁਰਬਾਣੀ ਨੂੰ ਸ਼ੁੱਧ ਪੜ੍ਹ ਸਕਾਂਗੇ। ਸੋ ਅਗਲਾ ਜੋ ਸ਼ਬਦ ਹੈ ਬੱਬਾ ਨੰਨੇ ਨੂੰ ਸਿਹਾਰੀ ਤੱਤੇ ਨੂੰ ਕੰਨਾ। ਸੋ ਇਸ ਨੂੰ ਵੀ ਸੰਗਤਾਂ ਗਲਤ ਹੀ ਉਚਾਰਨ ਕਰ ਦਿੰਦੀਆਂ ਨੇ, ਇਸ ਨੂੰ ਉਚਾਰਨ ਕਰ ਦਿੰਦੀਆਂ ਨੇ ਬਣੇ ਬਣੇਤਾ। ਸੋ ਇਸ ਨੂੰ ਵੀ ਬਣੇਤਾ ਉਚਾਰਨ ਕਰ ਦਿੰਦੀਆਂ ਨੇ, ਪਰ ਇਸ ਦਾ ਉਚਾਰਨ ਕਰਨਾ ਹੈ ਬਣਤਾ। ਸਾਹਿਬ ਦੇ ਵਿੱਚ ਜੋ ਪੰਕਤੀ ਆਉਂਦੀ ਹੈ ਜਨਨ ਪਿਤਾ ਲੋਕ ਸੁਤ ਬਣਤਾ, ਬਣਤਾ ਉਚਾਰਨ ਕਰਨਾ ਹੈ, ਨਾ ਕਿ ਬਨੇਤਾ ਉਚਾਰਨ ਕਰਨਾ ਹੈ। ਕਿਵੇਂ ਉਚਾਰਨ ਕਰਨਾ ਹੈ? ਬਣਤਾ, ਬਣਤਾ ਉਚਾਰਨ ਕਰਨਾ ਹੈ, ਨਾ ਕਿ ਬਨੇਤਾ ਉਚਾਰਨ ਕਰਨਾ ਹੈ। ਬਨੇਤਾ ਉਚਾਰਨ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਸੋ ਇਸ ਦਾ ਜੋ ਉਚਾਰਨ ਕਰਨਾ ਹੈ ਉਹ ਕਿਵੇਂ ਕਰਨਾ ਹੈ, ਉਹ ਆਪ ਜੀ ਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਇਸ ਸ਼ਬਦ ਦਾ ਜੋ ਸ਼ੁੱਧ ਉਚਾਰਨ ਹੈ ਉਹ ਕਿਵੇਂ ਕਰਨਾ ਹੈ। ਰਹਿਰਾਸ ਸਾਹਿਬ ਦੇ ਵਿੱਚ ਆਉਂਦਾ ਹੈ ਰਾਗ ਗੂਜਰੀ ਮਹੱਲਾ ਪੰਜਵਾਂ ਦੇ ਵਿੱਚ, ਜਨਨ ਪਿਤਾ ਲੋਕ ਸੁਤ ਬੰਤਾ ਕੋਈ ਨਾ ਕਿਸ ਕੀ ਧਰਿਆ। ਸੋ ਜਨਨ ਪਿਤਾ ਲੋਕ ਸੁਤ ਬੰਤਾ, ਬੰਤਾ ਉਚਾਰਨ ਕਰਨਾ ਹੈ, ਨਾ ਕਿ ਬਿਨੇਤਾ ਉਚਾਰਨ ਕਰਨਾ ਹੈ। ਬਿਨੇਤਾ ਗਲਤ ਉਚਾਰਨ ਹੋਵੇਗਾ, ਬੰਤਾ ਉਚਾਰਨ ਕਰਨਾ ਹੈ, ਨੰਨਾ ਮੁਕਤਾ ਹੀ ਰੱਖਣਾ ਹੈ, ਬੰਤਾ।
ਜਨਨ ਪਿਤਾ ਲੋਕ ਸਤ ਬਨਤਾ, ਬਨਤਾ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ, ਇਸ ਦਾ ਵੀ ਸੰਗਤਾਂ ਬਹੁਤ ਹੀ ਗਲਤ ਉਚਾਰਨ ਕਰਦੀਆਂ ਨੇ। ਤਪ ਤਾਪਹਿ ਜਪਹਿ ਵੇ, ਤਪ ਤਾਪਹਿ ਰਹਿਰਾਸ ਸਾਹਿਬ ਦੇ ਵਿੱਚ ਆਉਂਦਾ ਹੈ। ਸੋ ਇਸ ਦਾ ਵੀ ਕਿਵੇਂ ਸੰਗਤਾਂ ਗਲਤ ਉਚਾਰਨ ਕਰਦੀਆਂ ਨੇ। ਸੋ ਤਪ ਤਪਹਿ ਉਚਾਰਨ ਕਰ ਦਿੰਦੀਆਂ ਨੇ, ਤਪਹਿ ਬੋਲ ਦਿੰਦੀਆਂ ਨੇ, ਤਪਹਿ। ਸੋ ਤਪਹਿ ਗਲਤ ਉਚਾਰਨ ਹੈ, ਕਿਉਂਕਿ ਤੱਤੇ ਨੂੰ ਕੰਨਾ ਲੱਗਿਆ ਹੈ, ਤਪਹਿ ਉਚਾਰਨ ਕਰਨਾ ਹੈ। ਤੱਤੇ ਨੂੰ ਕੰਨਾ ਤਾ ਪੱਪਾ ਮੁਕਤਾ ਪ ਹਾਹੇ ਨੂੰ ਸਿਆਰੀ ਹੈ, ਤਪਹਿ, ਤਪ ਤਪਹਿ ਉਚਾਰਨ ਕਰਨਾ ਹੈ। ਸੋ ਨਾ ਕਿ ਤਪਹਿ, ਤੱਤਾ ਮੁਕਤਾ ਉਚਾਰਨ ਕਰਾਂਗੇ, ਤਪਹਿ ਗਲਤ ਉਚਾਰਨ ਹੋਵੇਗਾ, ਤਪਹਿ ਉਚਾਰਨ ਕਰਨਾ ਹੈ। ਤੱਤੇ ਨੂੰ ਕੰਨਾ ਤਾ ਪੱਪਾ ਮੁਕਤਾ ਪ ਹਾਹੇ ਨੂੰ ਸਿਆਰੀ ਹੈ, ਤਪਹਿ ਉਚਾਰਨ ਕਰਨਾ। ਤਪਹਿ ਬਿਲਕੁਲ ਸਹੀ ਉਚਾਰਨ ਹੈ, ਤਪਹਿ ਕਰਨਾ ਹੈ, ਨਾ ਕਿ ਤਪਹਿ। ਤਪਹਿ ਗਲਤ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ ਐੜਾ ਪੱਪਾ ਅਪ ਰਾਰੇ ਨੂੰ ਟਿੱਪੀ ਰੰਗ ਪੱਪਾ ਰਾਰਾ ਅਪਰੰਪਰ, ਅਪਰੰਪਰ ਉਚਾਰਨ ਕਰਨਾ ਹੈ। ਐੜਾ ਪੱਪਾ ਅਪ ਰਾਰੇ ਨੂੰ ਟਿੱਪੀ ਰੰਗ ਅਪਰੰਪਰ, ਅਪਰੰਪਰ ਉਚਾਰਨ ਬਿਲਕੁਲ ਸਹੀ ਹੈ, ਪਰ ਸੰਗਤਾਂ ਕਈ ਇਸ ਦਾ ਉਚਾਰਨ ਕਰ ਦਿੰਦੀਆਂ ਨੇ, ਅਪਰ ਪਰ ਉਚਾਰਨ ਕਰ ਦਿੰਦੀਆਂ ਨੇ। ਅਪਰ ਪਰ, ਅਪਰ ਪਰ ਉਚਾਰਨ ਨਹੀਂ ਕਰਨਾ, ਅਪਰ ਪਰ ਉਚਾਰਨ ਬਿਲਕੁਲ ਗਲਤ ਹੈ। ਬਿਨਾਂ ਟਿੱਪੀ ਤੋਂ ਸੰਗਤਾਂ ਅਪਰ ਪਰ ਉਚਾਰਨ ਕਰ ਦਿੰਦੀਆਂ ਨੇ, ਜਾਂ ਫਿਰ ਅਪਰ ਅਪਰੰਪਰ ਕਈ ਸੰਗਤਾਂ ਜਾਂ ਫਿਰ ਪੱਪੇ ਨੂੰ ਟਿੱਪੀ ਲਗਾ ਦਿੰਦੀਆਂ ਨੇ, ਜੋ ਰਾਰੇ ਨੂੰ ਟਿੱਪੀ ਲੱਗੀ ਹੈ ਅਪੰਪਰ ਉਚਾਰਨ ਕਰ ਦਿੰਦੀਆਂ ਨੇ, ਜਾਂ ਕੋਈ ਕੋਈ ਹੋਰ ਜਿਨ੍ਹਾਂ ਨੇ ਗੁਰਬਾਣੀ ਦੀ ਸੰਥਿਆ ਨਹੀਂ ਲਈ ਹੁੰਦੀ, ਉਹ ਆਪਣੇ ਹੀ ਤਰੀਕੇ ਦੇ ਨਾਲ ਇਸ ਸ਼ਬਦ ਦਾ ਉਚਾਰਨ ਕਰ ਦਿੰਦੇ ਨੇ। ਪਰ ਅਗਰ ਅਸੀਂ ਪੱਪੇ ਨੂੰ ਵੀ ਟਿੱਪੀ ਦੇ ਨਾਲ ਉਚਾਰਨ ਕਰਾਂਗੇ ਤਾਂ ਵੀ ਗਲਤ ਹੈ, ਬਿਨਾਂ ਟਿੱਪੀ ਤੋਂ ਉਚਾਰਨ ਕਰਾਂਗੇ ਤਾਂ ਵੀ ਗਲਤ ਹੀ ਉਚਾਰਨ ਹੋਵੇਗਾ। ਸੋ ਇੱਥੇ ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਜੋ ਵੀ ਵੱਡਾ ਅੱਖਰ ਹੁੰਦਾ ਹੈ ਉਸ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਲਓ। ਪਹਿਲਾਂ ਵੀ ਆਪ ਜੀ ਨੂੰ ਦੱਸਿਆ ਸੀ ਅਪਰੰਪਰ। ਸੋ ਐਦਾਂ ਇਸ ਦਾ ਉਚਾਰਨ ਕਰਨਾ ਹੈ।
ਇਸ ਸ਼ਬਦ ਨੂੰ ਅਗਰ ਅਸੀਂ ਦੋ ਹਿੱਸਿਆਂ ਦੇ ਵਿੱਚ ਵੰਡਾਂਗੇ ਤਾਂ ਇਸ ਦਾ ਸ਼ੁੱਧ ਉਚਾਰਨ ਆਪਾਂ ਕਰ ਸਕਦੇ ਹਾਂ ਸੌਖਾ। ਅਪਰੰਪਰ, ਐੜਾ ਪੱਪਾ ਅਪ, ਰਾਰੇ ਨੂੰ ਟਿੱਪੀ ਰੰ, ਪੱਪਾ ਰਾਰਾ ਅਪਰੰਪਰ, ਅਪਰ ਪਰ ਜਾਂ ਅਪਰੰਪਰ, ਜਿਵੇਂ ਵੀ ਸੰਗਤਾਂ ਜਿਨ੍ਹਾਂ ਨੂੰ ਗੁਰਬਾਣੀ ਦਾ ਮੁਹਾਰਨੀ ਦਾ ਜਾਂ ਜਿਨ੍ਹਾਂ ਨੇ ਸੰਥਿਆ ਨਹੀਂ ਲਈ ਹੁੰਦੀ, ਉਹ ਫਿਰ ਆਪਣੇ ਹੀ ਤਰੀਕੇ ਦੇ ਨਾਲ ਉਚਾਰਨ ਕਰਦੇ ਨੇ। ਪਰ ਇਸ ਨੂੰ ਸੌਖਾ ਤਰੀਕਾ ਹੈ, ਜੋ ਵੀ ਵੱਡਾ ਸ਼ਬਦ ਹੋਵੇ ਪੰਜ ਅੱਖਰਾਂ ਦਾ ਜਾਂ ਇਸ ਤੋਂ ਵੱਧ ਵੀ, ਤਾਂ ਉਸ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਅਸੀਂ ਉਸ ਦਾ ਉਚਾਰਨ ਸੌਖਾ ਕਰ ਸਕਦੇ ਹਾਂ। ਤਾਂ ਹੀ ਇਸ ਨੂੰ ਵੀ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੈ, ਇਸ ਨੂੰ ਵੀ ਦੋ ਹਿੱਸਿਆਂ ਦੇ ਵਿੱਚ ਤਾਂ ਵੰਡਿਆ ਹੈ ਤਾਂ ਕਿ ਸੰਗਤਾਂ ਨੂੰ ਸ਼ੁੱਧ ਉਚਾਰਨ ਕਰਨ ਦਾ ਪਤਾ ਲੱਗ ਸਕੇ। ਅਪਰੰਪਰ ਉਚਾਰਨ ਕਰਨਾ ਹੈ, ਰਾਰੇ ਨੂੰ ਟਿੱਪੀ ਰੰਗ, ਅਪਰੰਪਰ। ਸੋ ਇਹ ਸਨ ਰਹਿਰਾਸ ਸਾਹਿਬ ਦੀ ਜੋ ਬਾਣੀ ਹੈ, ਜੋ ਸੰਧਿਆ ਵੇਲੇ ਦੀ ਬਾਣੀ, ਜੋ ਹਰ ਇੱਕ ਗੁਰਸਿੱਖ ਨਿੱਤਨੇਮ ਦੀਆਂ ਬਾਣੀਆਂ ਦੇ ਵਿੱਚ ਕਰਦਾ ਹੈ, ਉਸ ਬਾਣੀ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ ਆਓ ਇੱਕ ਵਾਰ ਫਿਰ ਤੋਂ ਨਿਗਾਹ ਮਾਰੀਏ। ਐੜਾ ਮੁਕਤਾ, ਹਾਹੇ ਨੂੰ ਟਿੱਪੀ, ਅਹੰ, ਕੱਕੇ ਨੂੰ ਕੰਨਾ, ਰਾਰੇ ਨੂੰ ਬਿਹਾਰੀ, ਐੜੇ ਨੂੰ ਕੰਨਾ, ਅਹੰਕਾਰੀਆਂ, ਨਾ ਕਿ ਹੰਕਾਰੀਆਂ ਬੋਲਣਾ, ਹੰਕਾਰੀਆਂ। ਐੜਾ ਮੁਕਤਾ, ਐੜਾ ਇਹਦੇ ਨਾਲ ਨਹੀਂ ਉਚਾਰਨ ਕਰਾਂਗੇ, ਗਲਤ ਉਚਾਰਨ ਹੋਵੇਗਾ। ਐੜੇ ਨੂੰ ਦੁਲਾਵਾਂ, ਸੱਸੇ ਨੂੰ ਕੰਨਾ, ਐਸਾ ਬੋਲਣਾ ਹੈ, ਨਾ ਕਿ ਏਸਾ, ਏਸਾ ਗਲਤ ਉਚਾਰਨ ਹੋਵੇਗਾ। ਭਰ ਪੂਰ ਬੋਲਣਾ, ਪੱਪੇ ਨੂੰ ਦਲੈਂਕੜ, ਰਾਰਾ ਪੂਰ ਬੋਲਣਾ ਹੈ, ਭਰ ਪੂਰ, ਨਾ ਕਿ ਭਰ ਪੂਰ, ਭੱਬੇ ਨੂੰ ਦਲੈਂਕੜ ਕਰਾਂਗੇ, ਗਲਤ ਉਚਾਰਨ ਹੋਵੇਗਾ। ਕਹੀ ਇਹ ਉਚਾਰਨ ਕਰਨਾ ਹੈ, ਕਹੀਏ ਗਲਤ ਉਚਾਰਨ ਹੋਵੇਗਾ। ਬੈ ਸੰਤਰ, ਬੱਬੇ ਨੂੰ ਦੁਲਾਵਾਂ, ਸੱਸੇ ਨੂੰ ਟਿੱਪੀ, ਤੱਤਾ ਰਾਰਾ, ਬੈ ਸੰਤਰ ਉਚਾਰਨ ਕਰਨਾ ਹੈ, ਬੇਸੰਤਰ ਗਲਤ ਉਚਾਰਨ ਹੋਵੇਗਾ। ਪੱਪਾ ਈੜੀ ਨੂੰ ਸਿਹਾਰੀ, ਪਇਆਲੇ ਉਚਾਰਨ ਕਰਨਾ ਹੈ, ਪਿਆਲੇ ਕਰਾਂਗੇ, ਗਲਤ ਉਚਾਰਨ ਹੋਵੇਗਾ। ਸੋ ਹੈਪੀ ਬੋਲਣਾ ਹੈ, ਹੈਪੀ, ਪੱਪੇ ਨੂੰ ਬਿਹਾਰੀ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਕਿੰਨਾ ਬੋਲਣਾ ਹੈ, ਨੰਨੇ ਨੂੰ ਦੁਲਾਵਾਂ, ਕੱਕੇ ਨੂੰ ਸਿਹਾਰੀ ਪੂਰੀ ਉਚਾਰਨ ਕਰਨੀ ਹੈ। ਅਗਰ ਬਿਹਾਰੀ ਅਤੇ ਲਾਵਾਂ ਦੇ ਨਾਲ ਕਰਾਂਗੇ ਤਾਂ ਗਲਤ ਉਚਾਰਨ, ਕੀ ਨੇ ਗਲਤ ਉਚਾਰਨ ਹੋਵੇਗਾ। ਭੂਖ ਹੈ ਕਰਨਾ ਹੈ, ਭੱਬੇ ਨੂੰ ਦਲੈਂਕੜ ਭੂ, ਖੱਖੇ ਨੂੰ ਦੁਲਾਵਾਂ ਖੈ, ਭੂਖ ਹੈ। ਭੁੱਖੇ ਨਹੀਂ ਬੋਲਣਾ, ਜਿਵੇਂ ਅਸੀਂ ਆਮ ਪੰਜਾਬੀ ਦੇ ਵਿੱਚ ਭੁੱਖੇ ਬੋਲ ਦਿੰਦੇ ਹਾਂ, ਉਹ ਗਲਤ ਉਚਾਰਨ ਹੋਵੇਗਾ।
ਸੋ ਬਣੇਤਾ ਉਚਾਰਨ ਨਹੀਂ ਕਰਨਾ, ਬੰਤਾ ਉਚਾਰਨ ਕਰਨਾ ਹੈ। ਸੋ ਤਾਪੇ ਉਚਾਰਨ ਕਰਨਾ, ਤੱਤੇ ਨੂੰ ਕੰਨਾ ਤਾ ਪੱਪਾ ਮੁਕਤਾ ਪ ਹਾਹੇ ਨਿਸਿਆਰੀ ਹੈ, ਤਾਪੇ ਤਪਹਿ ਨਹੀਂ ਉਚਾਰਨ ਕਰਨਾ, ਤਪ ਤਪਹਿ ਹੀ ਜ਼ਿਆਦਾ ਸੰਗਤਾਂ ਉਚਾਰਨ ਕਰਦੀਆਂ ਨੇ ਬਿਨਾਂ ਕੰਨੇ ਤੋਂ। ਸੋ ਇਹ ਵੀ ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ ਅਪਰੰਪਰ, ਅਪਰੰਪਰ ਕਰਨਾ ਹੈ, ਅਪਰ ਪਰ ਗਲਤ ਉਚਾਰਨ ਹੋਵੇਗਾ। ਸੋ ਇਹ ਸਨ ਰਹਿਰਾਸ ਸਾਹਿਬ ਬਾਣੀ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ। ਸੋ ਸੰਗਤਾਂ ਨੂੰ ਇੱਕ ਵਾਰ ਫਿਰ ਤੋਂ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਜਿੰਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਬੈਠੀਆਂ ਨੇ ਸੰਸਾਰ ਭਰ ਦੇ ਵਿੱਚ, ਜਿੰਨੀ ਵੀ ਬਾਣੀਆਂ ਪੜ੍ਹਦੀਆਂ ਨੇ, ਜਿਨ੍ਹਾਂ ਨੇ ਗੁਰਬਾਣੀ ਦੀ ਸੰਥਿਆ ਨਹੀਂ ਲਈ ਹੋਈ, ਉਹ ਗੁਰਬਾਣੀ ਦੀ ਸੰਥਿਆ ਜ਼ਰੂਰ ਲੈਣ। ਜਿੱਥੇ ਵੀ ਉਹਨਾਂ ਨੂੰ ਗੁਰਮੁਖ ਪਿਆਰਾ ਕੋਈ ਜਿਨ੍ਹਾਂ ਨੇ ਟਕਸਾਲ ਤੋਂ ਸੰਥਿਆ ਲਈ ਹੋਈ ਹੈ, ਉਹਨਾਂ ਤੋਂ ਸੰਥਿਆ ਜ਼ਰੂਰ ਲੈਣ, ਜਾਂ ਫਿਰ ਤੁਸੀਂ ਆਨਲਾਈਨ ਵੀ ਸੰਥਿਆ ਗੁਰਬਾਣੀ ਦੀ ਲੈ ਸਕਦੇ ਹੋ। ਸੋ ਐਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ, ਹਰ ਇੱਕ ਲਈ ਗੁਰਬਾਣੀ ਸੰਥਿਆ ਲੈਣੀ ਬਹੁਤ ਹੀ ਜ਼ਰੂਰੀ ਹੈ, ਤਾਂ ਹੀ ਅਸੀਂ ਗੁਰਬਾਣੀ ਦਾ ਸ਼ੁੱਧ ਉਚਾਰਨ ਕਰ ਸਕਦੇ ਹਾਂ। ਸੋ ਗੁਰਬਾਣੀ ਸ਼ੁੱਧ ਉਚਾਰਨ ਕਰਨੀ ਬਹੁਤ ਹੀ ਜ਼ਰੂਰੀ ਹੈ। ਸਾਨੂੰ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਸਾਖੀਆਂ ਵੀ ਮਿਲਦੀਆਂ ਨੇ, ਜਿਵੇਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤੇ ਭਾਈ ਗੋਪਾਲਾ ਜੀ ਦੀ, ਕਿਵੇਂ ਭਾਈ ਗੋਪਾਲਾ ਜੀ ਨੇ ਛੇਵੇਂ ਮਹਾਰਾਜ ਨੂੰ ਜਪਜੀ ਸਾਹਿਬ ਜੀ ਬਾਣੀ ਦਾ ਸ਼ੁੱਧ ਪਾਠ ਕਰਕੇ ਸੁਣਾਇਆ ਸੀ। ਸੋ ਇਸੇ ਤਰ੍ਹਾਂ ਹੀ ਦਸਮ ਪਾਤਸ਼ਾਹ ਜੀ ਦੇ ਸਮੇਂ ਕਿਵੇਂ ਇੱਕ ਸਿੱਖ ਨੇ ਬਾਣੀ ਗਲਤ ਪੜ੍ਹੀ ਸੀ ਕਿ ਜਾਣੇ ਗੁਰ ਸੂਰਾ, ਉਸਨੇ ਕੱਕੇ ਨੂੰ ਦਲਾਵਾਂ ਦੀ ਜਗ੍ਹਾ ਕੇ ਲਗਾ ਦਿੱਤਾ ਸੀ, ਲਾਵਾਂ ਦੇ ਨਾਲ ਉਚਾਰਨ ਕੀਤਾ ਸੀ। ਸੋ ਗੁਰੂ ਮਹਾਰਾਜ ਨੇ ਫਿਰ ਸਿੰਘ ਭੇਜਿਆ ਸੀ ਤੇ ਉਸਦੇ ਚਪੇੜਾਂ ਵੱਜੀਆਂ ਸਨ ਸਿੰਘ ਵੱਲੋਂ, ਜਦੋਂ ਦੂਜਾ ਸਿੰਘ ਗਿਆ। ਸੋ ਕਹਿਣ ਦਾ ਭਾਵ ਜਿੱਥੇ ਗੁਰਬਾਣੀ ਸ਼ੁੱਧ ਪੜ੍ਹੇ ਦਾ ਸਾਨੂੰ ਫਲ ਮਿਲਦਾ ਹੈ, ਉੱਥੇ ਗੁਰਬਾਣੀ ਗਲਤ ਪੜ੍ਹੇ ਤੇ ਫਿਰ ਗੁਰੂ ਮਹਾਰਾਜ ਵੱਲੋਂ ਚਪੇੜਾਂ ਵੀ ਪੈਂਦੀਆਂ ਨੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ, ਹਰ ਇੱਕ ਲਈ ਗੁਰਬਾਣੀ ਸੰਥਿਆ ਲੈਣੀ ਬਹੁਤ ਹੀ ਜ਼ਰੂਰੀ ਹੈ, ਤਾਂ ਹੀ ਅਸੀਂ ਗੁਰਬਾਣੀ ਸ਼ੁੱਧ ਪੜ੍ਹ ਸਕਾਂਗੇ, ਤਾਂ ਹੀ ਅਸੀਂ ਗੁਰਬਾਣੀ ਦੇ ਸ਼ੁੱਧ ਅਰਥ ਕਰ ਸਕਾਂਗੇ, ਤਾਂ ਹੀ ਅਸੀਂ ਆਪਣੇ ਗੁਰੂ ਦੇ ਸਿੱਖ ਅਖਵਾ ਸਕਾਂਗੇ, ਤਾਂ ਹੀ ਸਾਡੇ ਉੱਤੇ ਗੁਰੂ ਮਹਾਰਾਜ ਦੀ ਕਿਰਪਾ ਹੋਵੇਗੀ, ਤਾਂ ਹੀ ਗੁਰੂ ਮਹਾਰਾਜ ਵੱਲੋਂ ਰਹਿਮਤਾਂ ਦਾਤਾਂ ਮਿਲਣਗੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।